ਸਾਧ ਸੰਗਤ, ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਅੱਜ ਇੱਕ ਗੱਲ ਸੁਣਾਉਂਦੇ ਆ। ਆਪਣੇ ਤਾਂ ਜ਼ਿਮੀਂਦਾਰਾਂ ਦੇ ਨਾਲ, ਕਾਮਿਆਂ ਦੇ ਨਾਲ, ਗਰੀਬਾਂ ਦੇ ਨਾਲ, ਤਕੜਿਆਂ ਮਾੜਿਆਂ ਦੇ ਨਾਲ ਬਹੁਤ ਵੱਡੇ ਵੱਡੇ ਘਪਲੇ ਹੋ ਰਹੇ ਆ। ਸੌਦਿਆਂ ਦੇ ਵਿੱਚ ਵੀ ਹੋ ਰਿਹਾ। ਜੇ ਆਪਾਂ ਕੋਈ ਮਸਾਲਾ, ਦਾਲ ਮਸਾਲਾ ਲਈਏ ਜਾਂ ਕੋਈ ਹੋਰ ਚੀਜ਼ ਘਰੇ ਵਰਤਣ ਵਾਲੇ ਲਈਏ, ਉਹਦੇ 'ਚ ਵੀ ਹੋ ਰਿਹਾ। ਅੱਜ ਇੱਕ ਸਿਲੰਡਰਾਂ ਵਾਲੇ ਸੀ ਮੇਰੇ ਵੀਰ, ਸਿਲੰਡਰਾਂ ਵਾਲੇ ਸਿਲੰਡਰ ਵੇਚਦੇ ਫਿਰਦੇ ਸੀ। ਇੱਕ ਵੀਰ ਟੈਂਪੂ ਵਾਲਾ ਲੈ ਕੇ ਗਿਆ। ਉਹਨੇ ਘਰੇ ਜਾ ਕੇ ਜਦੋਂ ਜੋਖਿਆ ਤੇ ਉਹ 25-26 ਕਿੱਲੋ ਨਿਕਲਿਆ, 4 ਕਿੱਲੋ ਘੱਟ ਗਿਆ। ਇੱਕ ਮਾਤਾ ਨੇ ਘਰੇ ਜਾ ਕੇ ਜੋਖਿਆ ਤੇ ਉਹ 25 ਕਿੱਲੋ ਨਿਕਲਿਆ, 5 ਕਿੱਲੋ ਘੱਟ ਗਿਆ। ਇੱਕ ਵੀਰ ਨੇ ਹੋਰ ਜਾ ਕੇ ਜੋਖਿਆ, ਉਹਦਾ ਵੀ ਐਂ 4 3 ਕਿੱਲੋ 27 ਕਿੱਲੋ ਸੀ। ਉਹਨਾਂ ਨੇ ਉਹ ਬੰਦਾ ਮਹਿਕਮੇ ਵਾਲਾ ਸੱਦ ਲਿਆ ਵੀ ਐਂ ਕਰਕੇ ਵੀ ਆ ਜਾਓ ਯਾਰ, ਇਹ ਬੰਦੇ ਆ ਗੈਸ ਸਿਲੰਡਰਾਂ ਦੇ ਵਿੱਚ ਯਾਰ ਚੋਰੀ ਕਰਦੇ ਆ, ਘੱਟ ਪਾ ਪਾ ਕੇ ਦਿੰਦੇ ਆ। ਅਤੇ ਉਹ ਆ ਗਏ ਅਤੇ ਉਹਨਾਂ ਨੇ ਆ ਕੇ ਭਾਈ ਜੋਖੇ ਸਾਰੇ ਉਹ ਕੰਡਾ ਲੈ ਕੇ। ਜਦੋਂ ਉਹ ਆਪ ਜੋਖੇ, ਜਿਹੜਾ ਦੇਣ ਆਉਂਦਾ ਸੀ ਸਿਲੰਡਰ, ਫਿਰ ਤਾਂ 30 ਕਿੱਲੋ ਹੀ ਹੋਵੇ ਪੂਰਾ। ਜਦੋਂ ਕੋਈ ਓਪਰਾ ਤੋਲੇ ਤਾਂ ਫਿਰ ਉਹ 25, 27, 26 ਰਹਿ ਜਾਵੇ। ਫਿਰ ਉਹਨਾਂ ਨੇ ਉਹਨੂੰ ਕਾਰਨ ਪੁੱਛਿਆ ਵੀ ਤੂੰ ਕੀ ਕਾਰਨ ਕਰਦਾ ਵੀ ਕਾਹਤੋਂ ਤੇਰੇ ਜਦੋਂ ਤੂੰ ਜੋਖਦਾ 30 ਕਿੱਲੋ ਹੁੰਦਾ, ਜਦੋਂ ਅਸੀਂ ਜੋਖਦੇ ਹਾਂ 25 24 ਰਹਿੰਦਾ, ਜਿੰਨਾ ਹੁੰਦਾ ਉਨਾ ਹੀ ਰਹਿ ਜਾਂਦਾ। ਉਹ ਸਾਧ ਸੰਗਤ ਗੋਡਾ ਲਾਉਂਦਾ ਸੀ, ਗੋਡਾ ਗੋਡਾ ਲਾ ਕੇ ਅਤੇ ਥੱਲੇ ਨੂੰ ਵਜਨ ਦੇ ਦਿੰਦਾ ਸੀ, 2-2.5 ਕਿੱਲੋ ਐਟੋਮੈਟਿਕ ਹੀ ਵੱਧ ਜਾਂਦਾ। ਇਹਨਾਂ ਦੇ ਕਾਰਨ ਇਹਨਾਂ ਨੂੰ ਸਾਰਾ ਪਤਾ ਵੀ ਇਸ ਤਰ੍ਹਾਂ ਵਧੂ, ਇਸ ਤਰ੍ਹਾਂ ਘਟੂ। ਫਿਰ ਉਹਨਾਂ ਨੇ ਫੜ ਲਿਆ। ਫੜ ਕੇ ਫਿਰ ਉਹ ਪੁਲਿਸ ਮੰਗਾਈ। ਪੁਲਿਸ ਮੰਗਾ ਕੇ ਹੁਣ ਪੁਲਿਸ ਵਾਲੇ ਨੂੰ ਟਰਾਲੀ ਫਿਰਦੀ ਸੀ ਪਿੰਡ 'ਚ ਜਿਹੜੀ, ਉਹ ਟਰਾਲੀ ਵੀ ਘੇਰ ਲਈ। ਜਿਹੜਾ ਲੋਕਾਂ ਦੇ ਘਰੀਂ ਚੱਕ ਸਕੂਟਰਾਂ ਜਿਹਾਂ 'ਤੇ ਦੇਣ ਆਉਂਦੇ ਆ, ਉਹ ਵੀ ਘੇਰ ਲਿਆ, ਲੈ ਗਏ ਥਾਣੇ। ਕਹਿੰਦੇ ਹੁਣ ਇਹਨੂੰ ਪੁੱਛਾਂਗੇ ਸਾਰਾ ਵੀ ਇਹ ਕਿਉਂ ਘੱਟ ਕਰਦੇ ਯਾਰ ਤੁਸੀਂ ਇਹਨਾਂ ਦੇ। ਗਰੀਬ ਬੰਦਾ ਕਿਵੇਂ ਆਪਦੇ ਯਾਰ ਪੈਸੇ ਦਿਹਾੜੀ ਦੱਪਾ ਲਾ ਕੇ ਪੂਰੇ ਕਰਦਾ, ਪੂਰੇ ਕਰਕੇ ਫਿਰ ਉਹ ਗੈਸ ਸਿਲੰਡਰ ਲੈਂਦਾ, ਫਿਰ ਤੁਸੀਂ ਗੈਸ ਸਿਲੰਡਰ 3-3 4-4 ਕਿੱਲੋ ਘੱਟ ਕਰ ਦਿੰਦੇ ਆ। ਕੀ ਹਾਲਾਤ ਆ ਯਾਰ ਪੰਜਾਬ ਦੇ, ਕਿੱਧਰ ਨੂੰ ਜਾ ਰਿਹਾ ਆਪਣਾ ਪੰਜਾਬ? ਇੱਕ ਬਾਈ ਦੀ ਇੱਥੇ ਇੰਟਰਵਿਊ ਆ ਰਹੀ ਸੀ, ਉਹ ਕਹਿੰਦਾ ਬੇਰੀਆਂ ਲਾਈਆਂ ਸੀ ਮੈਂ 5-6 ਕਿੱਲੇ, ਕਹਿੰਦਾ 27 ਸਾਲ ਰੱਖੀਆਂ। ਚਲ ਸਾਨੂੰ ਜਿੰਨੀ ਕੁ ਨੇ ਆਮਦਨ ਦੇਣੀ ਸੀ ਦਿੱਤੀ, ਸਾਡੀ ਕਿਸੇ ਨੇ ਸਰਕਾਰ ਨੇ ਢੂਈ ਨਹੀਂ ਮਾਰੀ। ਜਦੋਂ ਵੀ ਅਸੀਂ ਕੋਈ ਉਹਨਾਂ ਦੀ ਖਾਤਰ ਕੋਈ ਪੇਪਰ ਬਣਾ ਕੇ ਲਿਜਾਂਦੇ ਸੀ SDM ਦੇ ਜਾਂ ਹੋਰ, ਚਲਾ ਚਲਾ ਕੇ ਸਾਡੀਆਂ ਫਾਈਲਾਂ ਮਾਰਦੇ ਸੀ, ਕੋਈ ਸਾਡੀ ਬਾਤ ਨਹੀਂ ਸੀ ਸੁਣਦਾ। ਯਾਰ ਸੁਣਦਾ ਹੀ ਨਹੀਂ ਸਰਕਾਰ ਦੇ ਵਿੱਚ ਕੋਈ, ਕੋਈ ਨਹੀਂ ਸੁਣਦਾ ਜਮਾਂ ਹੀ। ਹੁਣ ਉਹ ਗੈਸ ਸਿਲੰਡਰ ਵਾਲਾ, ਹੁਣ ਉਹ ਬੇਰੀਆਂ ਵਾਲਾ ਵਿਚਾਰਾ ਰੋਈ ਜਾਂਦਾ, ਫਿਰ ਆਹ ਗੈਸ ਸਿਲੰਡਰ ਵਾਲਾ ਵਿਚਾਰਾ ਰੋਈ ਜਾਂਦਾ।
ਹੁਣ ਜ਼ਿਮੀਂਦਾਰ ਆ, ਉਹ ਕਹਿੰਦੇ ਯਾਰ ਮਾਮਲੇ ਹੋ ਗਏ ਮਹਿੰਗੇ ਅਤੇ ਅਸੀਂ ਗੋਭੀ ਬੀਜੀ ਰੁਪਈਏ ਕਿੱਲੋ ਨਹੀਂ ਕਿਸੇ ਨੇ ਪੁੱਛੀ, ਉੱਧਰ ਅਸੀਂ ਰਗੜੇ ਗਏ। ਅਤੇ ਗੌਰਮੈਂਟ ਕਹਿੰਦੀ ਆ ਬਾਹਰ ਨਾ ਜਾਓ ਤੁਸੀਂ, ਇੱਥੇ ਹੀ ਕੰਮ ਚਲਾਓ, ਤੁਹਾਨੂੰ ਇੱਥੇ ਅਸੀਂ ਸਬਸਿਡੀਆਂ ਦੇਵਾਂਗੇ, ਤੁਹਾਨੂੰ ਆਹ ਦੇਵਾਂਗੇ, ਉਹ ਦੇਵਾਂਗੇ, ਤੁਹਾਨੂੰ ਬੀਜ ਦੇਵਾਂਗੇ ਚੰਗੇ ਹਾਈਬ੍ਰਿਡ, ਦਵਾਈਆਂ 'ਤੇ ਤੁਹਾਨੂੰ ਸਬਸਿਡੀ ਦੇਵਾਂਗੇ, ਇੱਥੇ ਕੰਮ ਕਰੋ, ਬਾਹਰ ਨਾ ਜਾਓ। ਹੁਣ ਬਾਹਰ ਨਹੀਂ ਜਾਂਦੇ, ਉਹ ਇੱਥੇ ਕਰਦੇ, ਉਹ ਇੱਥੇ ਵਾਲੇ ਰੋਈ ਜਾਂਦੇ ਆ। ਹੁਣ ਆਪਾਂ ਜਿਹੜੀਆਂ ਚੀਜ਼ਾਂ ਯਾਰ ਹੁਣ ਫਲ ਫਰੂਟ ਲੈ ਲਾ ਤੂੰ ਸ਼ਹਿਰਾਂ ਦੇ ਵਿੱਚ, ਉਹਨਾਂ ਦੇ ਵਿੱਚ ਕੀ ਕੀ ਆਉਂਦਾ? ਕੇਲਿਆਂ 'ਚ ਟੀਕੇ ਲੱਗੇ, ਸਿਉਆਂ 'ਚ ਟੀਕੇ ਲੱਗੇ, ਖਰਬੂਜਿਆਂ 'ਚ ਟੀਕੇ ਲੱਗੇ, ਬੇਹਿਸਾਬਾ ਮਿੱਠਾ ਕਰ ਦਿੰਦੇ ਆ। ਕੀ ਯਾਰ ਇਹ ਚੱਲ ਰਿਹਾ? ਫਿਰ ਤੁਸੀਂ ਹੁਣ ਗੰਨੇ ਦਾ ਜੂਸ ਚੱਲਦਾ, ਆਪਾਂ ਪੀਂਦੇ ਹਾਂ ਆਮ ਜਾ ਕੇ, ਰੋਹ ਕਹਿੰਦੇ ਰੋਹ ਪੀਣਾ ਜਾਂ ਠੰਡਾ ਵਧੀਆ ਪੂਤਨਾ ਪਾ ਕੇ। ਪਹਿਲੀ ਗੱਲ ਤਾਂ ਉਹਨਾਂ ਦਾ ਪੂਤਨਾ ਦੇਖਿਆ ਕਰੋ, ਕਈਆਂ ਦਾ ਤਾਂ ਸੜਿਆ ਪਿਆ ਤਿੰਨਾਂ ਤਿੰਨਾਂ ਦਿਨਾਂ ਦਾ। ਫਿਰ ਨਿੰਬੂ ਦੇਖਿਆ ਕਰੋ, ਫਿਰ ਉਹਨਾਂ ਦਾ ਵਿੱਚ ਜਦੋਂ ਨਾ ਪਾਣੀ ਪਾ ਬਰਫ਼ ਸੁੱਟ ਲੈਂਦੇ ਆ ਸਾਧ ਸੰਗਤ ਵਿੱਚ ਪਾਣੀ, ਉਹ ਜਿਹੜਾ ਡੱਬੂ ਜਿਹਾ ਜਿਹਦੇ 'ਚੋਂ ਰੋਹ ਆਉਂਦਾ ਵਾ, ਅੱਧਾ ਰੋਹ ਮਿਲਦਾ ਅਤੇ ਅੱਧਾ ਤੁਹਾਨੂੰ ਬਰਫ਼ ਦਾ ਪਾਣੀ ਮਿਲਦਾ, ਵਿੱਚ ਮਿੱਠਾ ਵੀ ਪਾ ਦਿੰਦੇ ਆ। ਹੋਰ ਇਹ ਬਹੁਤ ਕਬਲੇ ਚੱਲਦੇ ਆ ਦੇਖ ਕੇ ਮੇਰੇ ਵੀਰ ਯਾਰ, ਜ਼ਿੰਦਗੀ ਨਾਲੋਂ ਕੋਈ ਚੀਜ਼ ਚੰਗੀ ਨਹੀਂ ਯਾਰ। ਘਰੇ ਆਪਦੀ ਲੱਸੀ ਬਣਾਓ, ਦਹੀਂ ਬਣਾਓ, ਘਰੇ ਆਪਦੀ ਮੱਖਣੀ ਬਣਾਓ, ਨਾ ਰਿਫਾਇੰਡ ਰਫੂੰਡ ਲਵੋ ਯਾਰ, ਥੋੜ੍ਹਾ ਖਾ ਲਓ ਯਾਰ, ਮੱਖਣੀ ਮੁੱਖਣੀ ਨਾਲ ਰੋਟੀਆਂ ਚੋਪੜ ਲਓ, ਤੜਕਾ ਘਿਓ ਦਾ ਦੇਸੀ ਦਾ ਲਾ ਲਓ, ਥੋੜ੍ਹਾ ਹਿਸਾਬ ਨਾਲ ਚੱਲ ਕੇ ਲਾ ਲਓ। ਆਪਦਾ ਸਰ੍ਹੋਂ ਆਪਦੀ ਲਿਆਓ, ਸਰ੍ਹੋਂ ਕਢਾਓ, ਸਰ੍ਹੋਂ ਦਾ ਤੇਲ ਕਢਾ ਕੇ ਉਹਦਾ ਤੜਕਾ ਲਾਓ। ਇਹ ਚੀਜ਼ਾਂ ਮੇਨ ਆ ਯਾਰ। ਬਹੁਤ ਬਾਈ ਜਿਹੜੀ ਜ਼ਿੰਦਗੀ ਹੈ ਨਾ, ਬਹੁਤ ਬੰਦੇ ਇਹਦੇ ਨਾਲ ਬਿਮਾਰ ਹੋ ਰਹੇ ਆ, ਦਵਾਈਆਂ ਖਾ ਰਹੇ ਆ, ਹਸਪਤਾਲਾਂ 'ਚ ਜਾ ਰਹੇ, ਇਹੀ ਕਾਰਨ ਆ। ਆਪਣੇ ਜਿਹੜੇ ਪਹਿਲੇ ਬਜ਼ੁਰਗ ਕਾਹਤੋਂ ਨਹੀਂ ਸੀ ਇਹਨਾਂ ਗੱਲਾਂ 'ਤੇ ਯਾਰ, ਉਹ ਤਾਂ ਬੰਦਿਆਂ ਦੀ 100-100 ਸਾਲ, 110-10 ਸਾਲ ਦੀ ਜ਼ਿੰਦਗੀ ਨਿਭਾਉਂਦੇ ਸੀ, ਐਂ ਪਏ ਸੀ ਕਾਨੇ ਵਰਗੇ ਸਿੱਧੇ। ਉਹਨਾਂ ਦੇ ਵਿੱਚ ਕੀ ਸੀ? ਉਹ ਆਪਦੀ ਘਰ ਦੀ ਰੋਟੀ ਖਾਂਦੇ ਸੀ, ਬਾਹਰਲਾ ਸਮਾਨ ਨਾ ਸ਼ਹਿਰਾਂ 'ਚ ਬਾਹਲਾ ਜਾਂਦੇ ਸੀ, ਨਾ ਉਹ ਖਾਂਦੇ ਸੀ। ਖੇਤਾਂ 'ਚ ਰਹਿਣਾ, ਆਪਦੀ ਚਾਹ ਬਣਾਉਣੀ, ਆਪਦੀ ਰੋਟੀ ਖਾਣੀ, ਅਚਾਰ ਨਾਲ, ਅੰਬ ਨਾਲ, ਗੰਢੇ ਨਾਲ। ਇਹ ਚੀਜ਼ਾਂ ਮੇਨ ਆਪਣੀਆਂ ਪੰਜਾਬੀ ਆਪਦੇ ਖੇਤਾਂ 'ਚ ਹੁੰਦੀਆਂ, ਤਾਂ ਆਪਦੀ ਸੋਹਣੀ ਜ਼ਿੰਦਗੀ। ਚਟਣੀ ਨਾਲ ਰੋਟੀ ਖਾ ਲਓ ਯਾਰ। ਜੇ ਕੋਈ ਲਾਂਭੋਂ ਰਿਸ਼ਤੇਦਾਰ ਆ ਗਿਆ ਯਾਰ, ਨਾ ਬ੍ਰੈਡ ਬਰੁੱਡ, ਨਾ ਸਮੋਸੇ ਸ਼ਮਾਸੇ ਕੁਛ ਨਾ ਮੰਗਾਇਆ ਕਰੋ। ਚਾਰ ਚਾਰ ਰੋਟੀਆਂ ਅਗਲੇ ਤਿੰਨ ਤਿੰਨ ਉਹ ਖਾਣੀਆਂ ਅਤੇ ਤੁਹਾਡੇ ਫੁਲਕੇ ਯਾਰ ਉਹ ਘਰੇ ਲਾ ਲਿਆ ਕਰੋ। ਨਹੀਂ ਦਾਲ ਬਣੀ ਤਾਂ ਚਟਣੀ ਰਗੜ ਲਓ ਯਾਰ, ਅੰਬ ਦਾ ਅਚਾਰ ਦੇ ਦਿਓ, ਘਰ ਦੀ ਲੱਸੀ ਦੇ ਦਿਓ, ਉਹਦੇ ਨਾਲ ਬਹਿ ਕੇ ਉਹ ਖਾ ਲੈਣਗੇ। ਢਿੱਡ ਹੀ ਭਰਨਾ, ਨਾਲੇ ਇਹ ਵਧੀਆ ਚੀਜ਼ ਹੋਊ ਸਾਰਿਆਂ ਤੋਂ, ਇਹ ਦਾਲਾਂ ਦੂਲਾਂ ਤੋਂ ਜਿਹੜੀਆਂ ਆਪਾਂ ਮੁੱਲ ਦੀਆਂ ਸਬਜ਼ੀਆਂ ਲੈ ਕੇ ਬਣਾਉਣ ਤੋਂ 20 ਗੁਣੇ ਚੰਗਾ ਘਰ ਦਾ ਰਾਸ਼ਨ।
ਆਹ ਮਟਰ ਪਨੀਰਾਂ 'ਤੇ ਲੱਗੇ ਆ ਕਿ ਯਾਰ ਮਟਰ ਪਨੀਰ ਕਾਹਦਾ, ਇਹਦੇ ਵਿੱਚ ਨਿਰਾ ਤੇਜ਼ਾਬ ਹੈ। ਫਿਰ ਹਲਵਾਈਆਂ ਨੂੰ ਕਹਿੰਦੇ, ਹਲਵਾਈ ਜਿਉਂ ਸੁੱਟਦੇ ਆ ਡੱਬੀਆਂ ਛੱਬੀਆਂ ਵਿੱਚ ਪਾ ਪਾ ਕੇ ਉਹਦੀ ਐਂ ਦੁਰਦਸ਼ਾ ਕਰ ਦਿੰਦੇ ਆ ਸਬਜ਼ੀ ਦੀ। ਉਹ ਖਾਣ ਵਾਲੀ ਹੁੰਦੀ ਆ? ਨਾ ਉਹਦੇ 'ਚ ਤਰੀ, ਨਾ ਲੈਣ ਨਾ ਦੇਣ, ਇਕੱਲੇ ਮਟਰ ਅਤੇ ਪਨੀਰ ਪਿਆ ਹੁੰਦਾ। ਇਹ ਆਪਦੀ ਜ਼ਿੰਦਗੀ ਦੇ ਨਾਲ ਖਿਲਵਾੜਾਂ ਹੋ ਰਹੀਆਂ। ਹੁਣ ਤੁਸੀਂ ਲਾ ਲਓ, ਪੰਜਾਬੀ ਕੋਈ ਵੀ ਤੁਰਿਆ ਆਉਂਦਾ ਵੀ ਦੇਖ ਕੇ ਗਾਂਹ ਨੂੰ ਢਿੱਡ ਮੈਂ ਪੂਰਾ, ਉਹ ਗੈਸ ਬਣੇ ਪਿਆ ਸਰੀਰਾਂ 'ਚ, ਇਨਫੈਕਸ਼ਨਾਂ ਬਣੀਆਂ ਪਈਆਂ, ਕਿੱਡੇ ਕਿੱਡੇ ਢਿੱਡ ਆ, ਕਿਉਂ ਫੁੱਲਦੇ ਆ? ਇਹ ਗੈਸ ਬਣਦੀ ਆ ਸਰੀਰ 'ਚ। ਜਦੋਂ ਆਪਣੀਆਂ ਚੀਜ਼ਾਂ ਹੀ ਆਪਾਂ ਖਾਣੀਆਂ ਹੀ ਗੈਸ ਵਾਲੀਆਂ, ਤੇ ਫਿਰ ਗੈਸ ਹੀ ਬਣਨੀ ਹੈ। ਜੇ ਕਿਸੇ ਨੂੰ ਕਹਿ ਦਈਏ ਮੂੰਗੀ ਮਸਰੀ ਤਾਂ ਉਹੀ ਭੁੱਲ ਗਿਆ ਕੋਈ ਯਾਰ। ਅਗਲਾ ਅੱਗੇ ਘਰੇ ਬੁੜੀਆਂ ਨੇ ਕਹਿਣਾ ਨਾ ਵੀ ਮੂੰਗੀ ਮਸਰੀ ਦੀ ਦਾਲ ਧਰੀ ਆ, ਲੈ ਕੇ ਆਉਣੀ ਆਂਢੋ ਗੁਆਂਢੋਂ ਜਾ ਕੇ, ਮਾਂਹ ਮੋਠਾਂ ਦੀ ਦਾਲ ਧਰੀ ਹੈ, ਮਾਹਾਂ ਦੀ ਦਾਲ ਧਰੀ ਹੈ, ਮਾਂਹ ਛੋਲੇ ਕਰਕੇ ਵਿੱਚ ਕੱਦੂ ਪਾ ਕੇ ਦਾਲ ਬਣਾ ਯਾਰ, ਦੇ ਤੂੰ ਕੈਸੀ ਬਣਦੀ ਆ। ਇਹਨਾਂ ਚੀਜ਼ਾਂ ਤਾਂ ਆਪਾਂ ਊਂ ਹੀ ਹਟ ਗਏ ਯਾਰ, ਆਪਾਂ ਤਾਂ ਚੱਲ ਪਏ ਬਸ। ਹਾਂ, ਵਰਾਇਟੀ ਖਾਓ, ਵਰਾਇਟੀ ਖਾਓ, ਖਾ ਲਓ ਵਰਾਇਟੀਆਂ, ਤੁਰੇ ਫਿਰੋ ਦਵਾਈਆਂ ਲੈਂਦੇ ਦੂਜੇ ਦਿਨ ਨੂੰ। ਜਿਹੜੇ ਬਜ਼ੁਰਗ ਸੀ ਉਹ ਸਧਾਰਨ ਖਾਣਾ ਖਾਂਦੇ ਸੀ, ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਸੀ। ਅੱਜ ਤੋਂ 40-50 ਸਾਲ ਪਹਿਲਾਂ ਕਿਤੇ ਮਟਰ ਪਨੀਰ ਨਹੀਂ ਸੀ ਹੁੰਦੇ, ਸਾਦੀਆਂ ਦਾਲਾਂ ਯਾਰ, ਸਬਜ਼ੀ ਹੋਣੀ ਚਾਹੇ ਗੋਭੀ ਦੀ, ਆਲੂ ਗੋਭੀ ਬਣੇ, ਬੜੀ ਸਵਾਦ ਹੁੰਦੀ ਸੀ। ਹੁਣ ਤਾਂ ਜਿਹਦੇ ਮਰਗ 'ਤੇ ਜਾ ਵੜੋ, ਅਖੰਡ ਪਾਠ 'ਤੇ ਜਾ ਵੜੋ, ਸਹਿਜ ਪਾਠ ਦੇ ਭੋਗ 'ਤੇ ਜਾ ਵੜੋ, ਮਕਾਨ ਜਾ ਵੜੋ, ਮਟਰ ਪਨੀਰ, ਮਟਰ ਪਨੀਰ। ਖਾਣੀ ਤੂੰ ਭਲਿਆ ਮਾਨਸਾ ਇੱਕ ਕੌਲੀ ਨਹੀਂ। ਅਤੇ ਕਿੰਨਿਆਂ ਬੰਦਿਆਂ ਦੀਆਂ ਆਪਾਂ ਜ਼ਿੰਦਗੀਆਂ ਨਾਲ ਖਿਲਵਾੜਾਂ ਕਰਦੇ ਨੇ। ਹਲਵਾਈ ਨਹੀਂ ਦਿੰਦੇ ਗਾਂ, ਉਹ ਚੱਕੀ ਤੁਰੇ ਆਉਂਦੇ ਆ, ਸੁੱਟਦੇ ਮਸਾਲਾ, ਇੰਨੀਆਂ ਡੱਬੀਆਂ ਲਈ, ਇੰਨਾ ਫਲਾਨਾ ਲਿਆ, ਫਲਾਨਾ ਚਨਾ ਮਸਾਲਾ, ਕਿਹੜੇ ਯਾਰ ਆਮ ਮਸਾਲਾ ਘਰੇ ਬਣਿਆ, ਲੂਣ ਮਿਰਚ ਗੰਢੇ ਦਾ ਤੜਕਾ ਲਾਓ ਵਿੱਚ, ਦਾਲ ਬਣਾ ਕੇ ਵਧੀਆ ਬਣਦੀ ਹੈ। ਆਪਾਂ ਆਪਦੇ ਆਪ ਹੀ ਨੁਕਸਾਨ ਕਰੀ ਫਿਰਦੇ ਹਾਂ ਆਪਦੀ ਸਿਹਤ ਦਾ। ਇਹੋ ਜਿਹੀਆਂ ਚੀਜ਼ਾਂ ਤੋਂ ਬਚੋ। ਜਿਹੜਾ ਸਿਲੰਡਰ ਲੈਂਦੇ ਉਹਨੂੰ ਜੋਖਿਆ ਕਰੋ ਮੇਰੇ ਵੀਰ, 3-3, 4-4 ਕਿੱਲੋ, 5-5 ਕਿੱਲੋ ਘੱਟ ਵੀ ਆਉਂਦਾ ਉਹ। ਅਤੇ ਜਦੋਂ ਉਹ ਘੱਟ ਆ ਤਾਂ ਉਦੋਂ ਉਹਦੀ ਦੁਕਾਨ 'ਤੇ ਲੈ ਕੇ ਜਾਓ ਵੀ ਆਹ ਜੋਖ ਇਹਨੂੰ। ਇਸ ਤਰ੍ਹਾਂ ਸਾਧ ਸੰਗਤ, ਕਦੇ ਨਾ ਕਿਸੇ ਚੀਜ਼ ਤੋਂ ਜਕਿਆ ਕਰੋ ਯਾਰ, ਪੈਸੇ ਦੇਣੇ ਆ, ਸੌਦਾ ਲੈਣਾ ਆਪਾਂ।
ਆਪਦੀਆਂ ਚੀਜ਼ਾਂ। ਹੁਣ ਸਾਡੇ ਉੱਥੇ ਭਾਈ ਵਾਲੇ ਟਮਾਟਰ ਵੀ ਲਾਏ ਵੇ ਆ, ਮਿਰਚਾਂ ਵੀ ਲਾਈਆਂ ਵੀਆਂ, ਆਪਦੀ ਸਬਜ਼ੀ ਵੀ ਸਾਡੇ ਉੱਥੇ ਬਾਬੇ ਦੇ ਲਾਈ ਆ, ਬਣਾ ਕੇ ਸਾਡੇ ਪਾਠੀ ਉੱਥੇ ਖਾਂਦੇ ਆ। ਮਿਰਚਾਂ ਆਪਦੀਆਂ ਲਾਈਆਂ, ਗੰਢੇ ਆਪਦੇ ਲਾਏ ਆ। ਸਾਡੇ ਤਾਂ ਆਲੂ ਵੀ ਹਲੇ ਵੱਟਾਂ 'ਚ ਪਏ ਆ, ਹੁਣ ਉਹ ਕੱਢ ਕੇ ਬਣਾਇਆ ਕਰਾਂਗੇ। ਐ ਸਾਧ ਸੰਗਤ, ਥੋੜ੍ਹਾ ਜਿਹਾ ਆਪਾਂ ਵੀ ਸੋਚੀਏ, ਆਪਾਂ ਵੀ ਇਕੱਲੇ ਬਸ ਹੱਥ ਮਲ ਕੇ ਨਹੀਂ ਬੈਠਣਾ, ਆਪਦੇ ਕੰਮ ਵੀ ਕਰੋ, ਨਿਗਾਹ ਵੀ ਰੱਖੋ, ਸਰੀਰ ਦੀ ਵੀ ਸੰਭਾਲ ਕਰੋ। ਹੁਣ ਸਾਧੂ ਸੰਤ ਦੱਸਦੇ ਆ, ਕਹਿੰਦੇ ਨਹਾਉਣਾ ਬਹੁਤ ਜ਼ਰੂਰੀ ਆ। ਇਹ ਜਿਹੜੀ ਦੇਹ ਤੇਰੇ, ਇਹ ਤੇਰੀ ਨਹੀਂ, ਇਹ ਕੁਦਰਤ ਦੀ ਹੈ, ਪਰਮੇਸ਼ਰ ਦਾ ਦਿੱਤਾ। ਇਹ ਹਰਿਮੰਦਰ ਆ, ਇਹਦੇ ਵਿੱਚ ਵੱਸਦਾ ਪਰਮੇਸ਼ਰ। ਸਰੀਰ ਆਪਣਾ ਹਰਿਮੰਦਰ ਆ, ਜਿਹੜਾ ਮਨ ਆ ਉਹ ਵਿੱਚ ਉਹ ਵੱਸਦਾ ਆਪਣੇ ਪਰਮੇਸ਼ਰ ਦਾ ਦਿੱਤਾ ਹੋਇਆ ਜੀਵ। ਉਹਦੇ ਵਾਸਤੇ ਫਿਰ ਆਪਾਂ ਨੂੰ ਸਰੀਰ ਦੀ ਸਫਾਈ ਕਰਨੀ ਜ਼ਰੂਰੀ ਹੈ। ਜਿਵੇਂ ਆਪਾਂ ਗੁਰਦੁਆਰਿਆਂ ਦੇ ਵਿੱਚ ਸਫਾਈ ਕਰਦੇ ਹਾਂ, ਰੁਮਾਲੇ ਬਦਲ, ਇਵੇਂ ਆਪਦੇ ਸਰੀਰ ਦਾ ਚੋਲਾ ਬਦਲੋ ਯਾਰ। ਚੰਗੀਆਂ ਚੀਜ਼ਾਂ ਇਹਦੇ ਪੇਟ ਦੇ ਵਿੱਚ ਵਧੀਆ ਪਾਓ। ਇੱਕ ਪਾਸੇ ਆਪਾਂ ਕਹਿੰਦੇ ਸਰੀਰ ਹੀ ਹਰਿਮੰਦਰ ਆ ਤੇਰਾ, ਅਤੇ ਇੱਕ ਪਾਸੇ ਨੂੰ ਵੰਡ ਦਾ ਭਾਂਡਾ ਬਣਾਈ ਬੈਠੇ ਆ। ਅਤੇ ਫਿਰ ਸਰੀਰ ਕੀ ਕਰੂਗਾ? ਇਹਨੇ ਤਾਂ ਬਾਈ ਫੁੱਲਣਾ ਹੀ ਹੈ। ਫੁੱਲ ਕੇ ਢਿੱਡ ਅੱਗੇ ਨੂੰ ਵਧੀ ਜਾਂਦੇ, ਉਹ ਗੈਸ ਬਣੇ ਪਿਆ ਸਰੀਰਾਂ ਦੇ ਵਿੱਚ, ਚਰਬੀ ਵਧੀ ਜਾਂਦੀ ਹੈ। ਬੰਦੇ ਦੇ ਚਿੱਤ ਜਾਂ ਮੈਂ ਖਨੇ ਤਕੜਾ ਹੋਈ ਜਾਂਦਾ। ਕਿਤੇ ਬਾਹਰ ਜਾ ਕੇ ਦੇਖਿਓ ਗੋਰਿਆਂ ਦੇ ਦੇਸਾਂ 'ਚ ਕਾਨੇ ਵਰਗੇ ਸਿੱਧੇ ਪਏ ਸਰੀਰ, ਐਂ ਤੁਰਦੇ ਆ ਘੋੜੀਆਂ ਵਾਂਗੂ, 80 80, 90 90 ਸਾਲ ਦੇ। ਕੋਈ ਵੀ ਚੀਜ਼ ਲੈਣੀ ਆ ਉਹਦੀ ਪੂਰੀ ਗੌਰ ਨਾਲ ਬਾਈ, ਗੌਰ ਨਾਲ ਦੇਖ ਕੇ, ਸੋਚ ਕੇ। ਬਹੁਤ ਚੀਜ਼ਾਂ ਦੇ ਵਿੱਚ ਘਪਲਾ ਆ ਰਿਹਾ, ਬਹੁਤ ਚੀਜ਼ਾਂ ਦੇ, ਖਾਣ ਵਾਲੀਆਂ ਚੀਜ਼ਾਂ 'ਚ ਵੀ ਬਹੁਤ ਆ ਰਿਹਾ ਯਾਰ। ਕਿੱਧਰ ਕਿੱਧਰ ਬਚਾਂਗੇ, ਕਿੱਥੋਂ ਕਿੱਥੋਂ ਬਚਾਂਗੇ? ਬਹੁਤ ਚੀਜ਼ਾਂ ਆਪਦੇ ਘਰੇ ਬਣ ਸਕਦੀਆਂ, ਹਲਦੀ ਆਪਦੇ ਘਰੇ, ਧਨੀਆ ਆਪਦੇ ਘਰੇ, ਜੀਰਾ ਵੀ ਲੱਗ ਸਕਦਾ। ਚੱਲ ਇੱਕ ਦੋ ਚੀਜ਼ਾਂ, ਕਾਲੀ ਮਿਰਚ ਹੋਰ, ਇਹ ਲਟਰ ਪਟਰ ਮੁੱਲ ਲੈ ਲਓ ਅਤੇ ਆਪਦਾ ਮਸਾਲਾ ਬਣਾਓ, ਫੇਰ ਖਾਓ। ਠੀਕ ਆ।